ਵਾਲ ਝੜਨ ਦੀ ਪ੍ਰੋਬਲਮ ਤੋਂ ਹੋ ਪਰੇਸ਼ਾਨ? ਤਾਂ ਲੈ ਆਓ NV Grow Up Plus hair oil, ਜਿਸ ਦੇ ਲਗਾਤਾਰ ਇਸਤੇਮਾਲ ਨਾਲ ਤੁਹਾਨੂੰ ਮਿਲਣਗੇ ਲੰਬੇ ਅਤੇ ਮਜ਼ਬੂਤ ਵਾਲ। ਹਰ ਮੈਡੀਕਲ ਅਤੇ ਜਨਰਲ ਸਟੋਰ ਤੇ ਉਪਲਬਧ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਪਿਛਲੇ 2 ਦਿਨ ਤੋਂ ਸੋਸ਼ਲ ਮੀਡੀਆ ਦੇ ਉੱਤੇ ਜੋ ਇੱਕ ਖਬਰ ਪਤਾ ਚੱਲੀ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਦੋ ਪਾਵਨ ਪਵਿੱਤਰ ਸਰੂਪ ਕਟਰ ਦੇਸ਼ ਦੇ ਵਿੱਚ, ਜੋ ਮਿਡਲ ਈਸਟ 'ਚ ਹੈ, ਉੱਥੇ ਦੇ ਥਾਣੇ ਦੇ ਵਿੱਚ ਉਹ ਸਰੂਪ ਲਿਜਾਏ ਗਏ ਆ। ਬੜਾ ਦੁੱਖ ਲੱਗਿਆ ਮਨ ਨੂੰ ਇਹ ਸੁਣ ਕੇ ਖਬਰ, ਔਰ ਤੁਰੰਤ ਪ੍ਰਭਾਵ ਦੇ ਨਾਲ ਅਸੀਂ ਜੋ ਦਿੱਲੀ ਦੇ ਵਿੱਚ ਐਮਬੈਸੀ ਹੈ ਕਟਰ ਦੀ, ਕਤਰ ਦੇਸ਼ ਦੀ, ਅਸੀਂ ਤੁਰੰਤ ਪ੍ਰਭਾਵ ਦੇ ਨਾਲ ਉਹਨਾਂ ਨੂੰ ਪਹਿਲਾਂ ਮੇਲ ਪਾਈ, ਫਿਰ ਰਿਮਾਈਂਡਰ ਪਾਇਆ ਤੁਰੰਤ ਔਰ ਜਾਣੂ ਕਰਵਾਇਆ। ਸਵੇਰੇ ਉਹਨਾਂ ਦੇ ਨਾਲ, ਐਮਬੈਸਡਰ ਨਾਲ ਗੱਲ ਕਰਕੇ ਉਹਨਾਂ ਨੂੰ ਜਾਣੂ ਕਰਵਾਇਆ ਕਿ ਇਹ ਸਿੱਖਾਂ ਦੀ ਸੈਂਟੀਮੈਂਟਸ ਹਰਟ ਹੋਏ ਆ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਪਾਵਨ ਪਵਿੱਤਰ ਸਰੂਪ ਤੁਸੀਂ ਰੱਖੇ ਆ, ਬਹੁਤ ਘੋਰ ਪਾਪ ਕੀਤਾ। ਤੇ ਨਾਲ ਹੀ ਗੱਲ ਸਰਦਾਰ ਮਨਜਿੰਦਰ ਸਿੰਘ ਸਿਰਸਾ ਜੀ ਦੁਆਰਾ ਜੋ ਵਿਦੇਸ਼ ਮੰਤਰੀ ਹੈ ਸ਼੍ਰੀ ਜੈ ਸ਼ੰਕਰ ਜੀ, ਉਹਨਾਂ ਦੇ ਨਾਲ ਸੰਪਰਕ ਕਰਕੇ ਉਹਨਾਂ ਨੂੰ ਸਾਰੀ ਗੱਲ ਤੋਂ ਜਾਣੂ ਕਰਵਾਇਆ ਤੇ ਜੈ ਸ਼ੰਕਰ ਜੀ ਨੇ ਵੀ ਇੰਟਰਵੀਨ ਕੀਤਾ। ਔਰ ਅੱਜ ਸਵੇਰੇ ਵੀ ਜਿਹੜੀ ਅਸੀਂ ਗੱਲ ਕੀਤੀ ਐਮਬੈਸੀ ਦੇ ਵਿੱਚ ਵੀ ਕਾਫੀ ਦੇਰ ਤੱਕ ਲੰਬੀ ਗੱਲ ਹੋਈ। ਤੇ ਮੈਂ ਜਾਣਕਾਰੀ ਦੇਣਾ ਚਾਹੁੰਦਾ ਕਿ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਪਾਵਨ ਪਵਿੱਤਰ ਸਰੂਪ ਜੋ ਹੈ ਉਹ ਵਾਪਸ, ਇੱਕ ਸਰੂਪ ਜਿਹੜਾ ਵਾਪਸ ਹੋ ਗਿਆ, ਦੂਸਰਾ ਸਰੂਪ ਵੀ ਮਹਾਰਾਜ ਦਾ ਬਹੁਤ ਜਲਦੀ ਵਾਪਸ ਹੋਏਗਾ। ਅਸੀਂ ਆਪਣਾ ਫਰਜ਼ ਸਮਝਦੇ ਹੋਏ ਦਿੱਲੀ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤੁਰੰਤ ਪ੍ਰਭਾਵ ਦੇ ਨਾਲ ਇਹ ਸਾਰੀ ਕਾਰਵਾਈ ਕੀਤੀ ਹੈ। ਸੋ ਆਪ ਸੰਗਤ ਦੀ ਜਾਣਕਾਰੀ ਦੇ ਲਈ ਇਹ ਜਾਣਕਾਰੀ ਦੇ ਰਹੇ ਹਾਂ।